ਹਾਦਸਾ ਵਾਪਰਿਆ ਜੀ?
ਇੱਕ ਸਾਲ ਪਹਿਲਾਂ ਵਰਕ ਪਰਮਿਟ ਤੇ ਕੈਨੇਡਾ ਗਏ ਪੰਜਾਬੀ ਦੀ ਹਾਦਸੇ ਦੌਰਾਨ ਹੋਈ ਮੌਤ, ਪਰਿਵਾਰ ਦੀ ਅਪੀਲ ਮ੍ਰਿਤਕ ਦੇਹ ਲਿਆਂਦੀ ਜਾਵੇ ਭਾਰਤ। ਕਸਬਾ ਘੁਮਾਣ ਦੇ ਨਜ਼ਦੀਕ ਪੈਂਦੇ ਪਿੰਡ ਪੱਟੀਵਾਲ ਤੋਂ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਪਿੰਡ ਦੇ ਜਗਜੀਤ ਸਿੰਘ ਉਮਰ ਤਰਤਾਲੀ ਸਾਲ ਪੁੱਤਰ ਮਿਲਖਾ ਸਿੰਘ ਜੋ ਪਰਿਵਾਰ ਦੀ ਰੋਜ਼ੀ ਰੋਟੀ ਲਈ ਇੱਕ ਸਾਲ ਪਹਿਲਾਂ ਕੈਨੇਡਾ ਗਿਆ ਸੀ ਅਤੇ ਉੱਥੇ ਟਰੱਕ ਚਾਲਕ ਦਾ ਕੰਮ ਕਰਦਾ ਸੀ, ਪਰ ਬੀਤੇ ਕੱਲ੍ਹ ਟਰੱਕ ਦਾ ਟਾਇਰ ਬਦਲਦੇ ਸਮੇਂ ਪੈਰ ਫਿਸਲਣ ਕਾਰਨ ਪਿੱਛੇ ਡਿੱਗਣ ਕਾਰਨ ਸਿਰ ਵਿੱਚ ਸੱਟ ਲੱਗਣ ਕਾਰਨ ਮੌਤ ਹੋ ਗਈ। ਪਰਿਵਾਰ ਨੂੰ ਇਸ ਮੰਦਭਾਗੀ ਘਟਨਾ ਦੀ ਇਤਲਾਹ ਮਿਲਦੇ ਹੀ ਪਿੰਡ ਅਤੇ ਪਰਿਵਾਰ ਵਿੱਚ ਸੋਗ ਦੀ ਲਹਿਰ ਨਜ਼ਰ ਆ ਰਹੀ ਹੈ।
ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਮੇਰੇ ਭਰਾ ਡੈੱਡ ਬੋਡੀ ਲਿਆਂਦੀ ਜਾਵੇ।
ਉੱਥੇ ਹੀ ਪਰਿਵਾਰ ਸਰਕਾਰ ਅੱਗੇ ਜਗਜੀਤ ਦੀ ਮ੍ਰਿਤਕ ਦੇਹ ਵਾਪਸ ਲੈ ਕੇ ਆਉਣ ਦੀ ਗੁਹਾਰ ਲਗਾ ਰਿਹਾ ਹੈ।
ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ।
ਮ੍ਰਿਤਕ ਜਗਜੀਤ ਸਿੰਘ ਇੱਕ ਪੰਦਰਾਂ ਸਾਲਾਂ ਬੇਟੇ ਦਾ ਪਿਤਾ ਸੀ। ਜਗਜੀਤ ਸਿੰਘ ਦੇ ਕੈਨੇਡਾ ਵਿੱਚ ਮੌਤ ਹੋ ਜਾਣ ਨਾਲ ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ, ਉੱਥੇ ਪਿੰਡ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। Fast news twenty four T V channel Gurdaspur ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਹਾਂਜੀ, ਅੱਜ ਜੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਮੇਰੇ ਭਰਾ ਦੀ ਡੈੱਡ ਬੋਡੀ ਲਿਆਂਦੀ ਜਾਵੇ।
ਹਾਂਜੀ
ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਿਆ ਸੀ, ਇੱਕ ਸਾਲ ਹੋ ਗਿਆ ਤੇ ਉਹ ਉੱਥੇ ਵਰਕ ਪਰਮਿਟ 'ਤੇ ਕੰਮ ਕਰਦੇ ਆ।
ਹਾਂਜੀ ਹਾਂਜੀ
ਦੱਸਣ ਵਾਲੇ ਦੱਸਦੇ ਆ ਵੀ ਟਾਇਰ ਖੋਲ੍ਹ ਕੇ ਪਿੱਛੇ ਬਰਫ਼ 'ਤੇ ਡਿੱਗ ਪਿਆ, ਉਹਦੇ ਸਿਰ 'ਚ ਸੱਟ ਵੱਜੀ, ਉੱਥੇ ਹੀ ਮੌਕੇ 'ਤੇ ਮੌਤ ਹੋ ਗਈ।
ਉਹ ਉਹਨਾਂ ਦਾ ਨਾਮ ਕੀ ਸੀ ਜੀ?
ਜਗਜੀਤ ਸਿੰਘ,
ਉਮਰ ਕਿੰਨੀ ਕੁ ਸੀ?
ਉਮਰ ਤਰਤਾਲੀ ਕੁ ਸਾਲ ਸੀ, ਪੰਦਰਾਂ ਬਾਰਾਂ ਇਕਿਆਸੀ ਦਾ ਉਹਦਾ ਜਨਮ ਸੀ। ਮੇਰੇ ਤੋਂ ਛੋਟੀ ਮੇਰੀ ਭੈਣ ਵਾ ਅਤੇ ਉਹ ਤੋਂ ਛੋਟਾ ਉਹ ਸੀ, ਤੀਸਰੀ ਜਗ੍ਹਾ 'ਤੇ ਸੀ।
ਅਤੇ
ਉਹਦੀ ਇੱਕ ਧਰਮ ਪਤਨੀ, ਇੱਕ ਉਹਦਾ ਬੇਟਾ ਪੰਦਰਾਂ ਕੁ ਸਾਲ ਦਾ, ਅਜੇ ਸਕੂਲ ਗਿਆ, ਮੈਂ ਉਹਨੂੰ ਲੈਣ ਵੀ ਨਹੀਂ ਗਿਆ। ਅਤੇ ਸਾਡੇ 'ਤੇ ਬਹੁਤ ਦੁੱਖਾਂ ਦਾ ਪਹਾੜ ਡਿੱਗਾ। ਮੈਂ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਉਹਨਾਂ ਦੇ ਡੈੱਡ ਬੋਡੀ ਲਿਆਉਣ 'ਤੇ।
ਕਦੋਂ ਹਾਦਸਾ ਵਾਪਰਿਆ ਜੀ?
ਕੱਲ੍ਹ ਸ਼ਾਮੀ ਵਾਪ ਵਾਪਰਿਆ ਹੋਵੇਗਾ, ਅੱਜ ਸਵੇਰੇ ਪਤਾ ਲੱਗਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਜਿਹੜੇ ਸਾਡੇ ਸੰਗੀ ਸਾਥੀ ਜਿਨ੍ਹਾਂ ਦੇ ਕੋਲ ਰਹਿੰਦਾ ਸੀ, ਉਹਨਾਂ ਦਾ ਹੀ ਬ੍ਰਦਰ ਇੱਥੇ ਸਾਨੂੰ ਸੂਚਿਤ ਕਰਨ ਆਇਆ, ਸਾਡੇ ਕੋਲ ਅਜੇ ਤੱਕ ਵੀ।
ਹਾਂਜੀ।
ਹੁਣ ਤੁਸੀਂ ਸਰਕਾਰ ਕੋਲ ਕੀ ਇਹੋ ਮੰਗ ਕਰਨੀ ਚਾਹੁੰਦੇ ਪਏ ਉਹਨਾਂ?
ਮੈਂ ਇਹੀ ਮੰਗ ਕਰਦਾ ਕਿ ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ ਉਹਨਾਂ ਦੀ ਡੈੱਡ ਬੋਡੀ ਲਿਆਉਣ ਦੇ ਵਿੱਚ। ਅੱਗੇ ਜੋ ਵੀ ਸਰਕਾਰ ਦਾ ਫੈਸਲਾ ਹੋਊ, ਸਾਨੂੰ ਮਨਜ਼ੂਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।